ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਸੀਗਾ ਮੰਡੇ ਤੇ ਅੱਜ ਮੇਰੀ ਛੁੱਟੀ ਸੀਗੀ ਤੇ ਮੈਂ ਘਰੇ ਸੀ ਅੱਜ। ਬਸ ਸੁਬਾਹ ਬਸ ਕੰਮ ਕਾਰ ਘਰ ਦੇ ਨਿਬੇੜ ਕੇ ਤੇ ਫਿਰ ਰੋਟੀ ਖਾ ਕੇ ਰੈਸਟ ਕਰਨ ਲੱਗ ਗਈ। ਬਸ ਹੁਣ ਉੱਠ ਕੇ ਤਾਂ ਚਲੇ ਗਏ ਕੰਮ ਤੇ, ਕਿਉਂਕਿ ਅੱਜ ਇਹ ਵੀ ਹਫ਼ਤੇ ਬਾਅਦ ਹੀ ਗਏ ਆ ਕੰਮ ਤੇ, ਹਫ਼ਤਾ ਛੁੱਟੀਆਂ ਲਈਆਂ ਸੀਗੀਆਂ ਘਰ ਦੀ ਸੈਟਿੰਗ ਕਰਕੇ ਤੇ ਅੱਜ ਹੀ ਕੰਮ ਤੇ ਗਏ ਆ ਪਹਿਲੇ ਦਿਨ ਹੀ। ਤੇ ਕਿਉਂਕਿ ਹਜੇ ਸੈਟਿੰਗ ਤਾਂ ਹਜੇ ਵੀ ਨਹੀਂ ਹੋਈਗੀ, ਹਜੇ ਕੰਮ ਕਾਫੀ ਪਿਆ ਵਾ, ਹਜੇ ਤਾਂ ਮਿਸਤਰੀਆਂ ਦਾ ਵੀ ਕਿਆ ਕੰਮ ਪਿਆ ਵਾ। ਤੇ ਪਰ ਫਿਰ ਵੀ ਚਲੋ ਅਸੀਂ ਆਖਿਆ ਨਾਲ ਦੀ ਨਾਲ ਹੀ ਤਾਂ ਚੱਲੀ ਜਾਊਗਾ। ਤੇ ਬਾਕੀ ਵੀਰਾਂ ਦੇ ਬਹੁਤ ਜਿਨ੍ਹਾਂ ਦੇ ਕਮੈਂਟ ਆਏ ਆ ਆਪਾਂ ਨੂੰ ਘਰ ਦੇ ਲਈ, ਜਿਨ੍ਹਾਂ ਨੇ ਵਧਾਈਆਂ ਦਿੱਤੀਆਂ, ਉਹਨਾਂ ਦਾ ਜੀ ਆਪਾਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਜਿਹੜੇ ਆਪਣੇ ਨਾਲ ਵੀਰ ਭੈਣ ਨਵੇਂ ਜੁੜ ਰਹੇ ਆ ਜੀ, ਉਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ। ਤੇ ਹੁਣ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਡੇਲੀ ਵੀਡੀਓ ਲੈ ਕੇ ਆਉਣ ਦੀ ਤੇ ਤੁਹਾਡੇ ਕਮੈਂਟਾਂ ਦੇ ਆਨਸਰ ਦੇਣ ਦੀ। ਤੇ ਇੱਕ ਤਾਂ ਵੀ ਥੋੜ੍ਹਾ ਜਿਹਾ ਵਾਈਫਾਈ ਦੀ ਪ੍ਰੋਬਲਮ, ਇੱਕ ਬਿਜੀ ਕਰਕੇ, ਇੱਕ ਵਾਈਫਾਈ ਦੀ ਪ੍ਰੋਬਲਮ ਕਰਕੇ, ਕਿਉਂਕਿ ਉੱਧਰੋਂ ਆਪਾਂ ਹਜੇ ਇੱਧਰਲੇ ਘਰੇ ਬਈ ਕਹਿੰਦੇ ਟਾਈਮ ਲੱਗੂਗਾ ਇੱਕ ਅੱਧਾ ਦਿਨ, ਹਜੇ ਵਾਈਫਾਈ ਨਹੀਂ ਲੱਗਾ ਗਾ ਤੇ ਇੱਕ ਅੱਧਾ ਦਿਨ ਉਹ ਕਹਿੰਦੇ ਟਾਈਮ ਲੱਗੂਗਾ, ਤੇ ਉਹਦੇ ਕਰਕੇ ਰੇਂਜ ਦੀ ਬਹੁਤ ਪ੍ਰੋਬਲਮ ਹੁੰਦੀ ਆ ਘਰੇ। ਤਾਂ ਅੰਦਰ ਤਾਂ ਬਿਲਕੁਲ ਵੀ ਰੇਂਜ ਬਹੁਤ ਘੱਟ ਆਉਂਦੀ ਆ, ਜਾਂ ਤਾਂ ਫਿਰ ਛੱਤ 'ਤੇ ਜਾ ਕੇ ਹੁੰਦੀ ਆ ਜਾਂ ਬਾਹਰ ਵਿਹੜੇ 'ਚ, ਤੇ ਫਿਰ ਇੰਨਾ ਟਾਈਮ ਨਹੀਂ ਹੁੰਦਾ ਗਾ ਬਈ ਜਾਂ ਛੱਤ 'ਤੇ ਜਾ ਕੇ ਆਪਾਂ ਵੀਡੀਓ ਅਪਲੋਡ ਕਰ ਲਈਏ, ਜਾਂ ਫਿਰ ਮੈਂ ਕੰਮ 'ਤੇ ਜਾਣ ਲੱਗੀ, ਮੈਂ ਤਾਂ ਉੱਥੋਂ ਹੀ ਜ਼ਿਆਦਾ ਫੋਨ ਲੈ ਜਾਂਦੀ ਹੁੰਦੀ ਹਾਂ, ਉੱਥੇ ਜਾ ਕੇ ਵੀਡੀਓ ਅਪਲੋਡ ਕਰਦੀ ਹਾਂ ਜਿਹੜੇ ਪਿਛਲੀਆਂ ਬਣੀਆਂ ਹੁੰਦੀਆਂ ਵਾ। ਤੇ ਬਾਕੀ ਜੀ ਇਹਨਾਂ ਵੀਰਾਂ ਦੇ ਕਮੈਂਟ ਆਉਂਦੇ, ਇਹਨਾਂ ਨੂੰ ਵੀ ਬਹੁਤ, ਮੇਰੇ ਵਾਲੇ ਇਹਦੇ ਚੈਨਲ 'ਤੇ ਵੀ ਆਉਂਦੇ ਆ ਵੀ ਭਾਜੀ ਵੀਡੀਓ ਕਾਹਤੋਂ ਨਹੀਂ ਪਾਉਂਦੇ ਤੁਸੀਂ, ਵੀਡੀਓ ਪਾਇਆ ਕਰੋ। ਤੇ ਬਸ ਇੱਕ ਤਾਂ ਇਹ ਬਿਜੀ ਕਰਕੇ ਟਾਈਮ ਨਹੀਂ ਲੱਗਾ ਤੇ ਇੱਕ ਵਾਈਫਾਈ ਦੀ ਪ੍ਰੋਬਲਮ ਕਰਕੇ, ਤੇ ਹੋ ਸਕਦਾ ਅੱਜ ਸ਼ਾਮ ਨੂੰ ਇਹ ਬਣਾਉਣਗੇ ਵੀਡੀਓ ਤੇ ਫਿਰ ਪਾਉਣਗੇ। ਤੇ ਮੇਰੇ ਆਹ ਵੀਡੀਓ ਆਉਣ ਤੋਂ ਪਹਿਲਾਂ ਹੀ, ਕਿਉਂਕਿ ਮੇਰੀ ਆਹ ਵੀਡੀਓ ਨੂੰ ਤਾਂ ਅਜੇ ਇੱਕ ਦੋ ਦਿਨ ਲੱਗ ਹੀ ਜਾਣਾ, ਜਦੋਂ ਟਾਈਮ ਲੱਗਾ ਉਦੋਂ ਮੈਂ ਅਪਲੋਡ ਕਰੂੰਗੀ। ਤੇ ਇਹ ਸ਼ਾਇਦ ਪਾ ਕੇ ਪਾਉਣਗੇ ਸ਼ਾਇਦ ਸ਼ਾਮ ਨੂੰ, ਪੱਕਾ ਨਹੀਂ ਕਹਿ ਸਕਦੀ, ਜੇ ਕੋਈ ਨਾ ਕੰਮ ਹੋਇਆ ਤਾਂ ਪਾਉਣਗੇ। ਹਾਂਜੀ, ਚਲੋ ਜੀ, ਆਪਾਂ ਸਭ ਤੋਂ ਪਹਿਲਾਂ ਤਾਂ ਜਿਹੜੇ ਵੀਰਾਂ ਦੇ ਬਹੁਤ ਕਮੈਂਟ ਆ ਰਹੇ ਆ ਸਾਲ ਵਾਲੇ ਪੇਪਰਾਂ ਨੂੰ ਲੈ ਕੇ ਵੀ ਸਾਲ ਵਾਲੇ ਪੇਪਰ ਕਦੋਂ ਨਿਕਲਣੇ ਸਟਾਰਟ ਹੋਣਗੇ, ਵੀ ਸਾਲ ਵਾਲੇ ਪੇਪਰਾਂ ਦੀ ਅਪਡੇਟ ਦਿਓ, ਸਾਲ ਵਾਲੇ ਪੇਪਰਾਂ ਦੀ। ਜੀ ਆਪਾਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਦੱਸਿਆ ਹੋਇਆ ਵਾ ਵੀ ਜਿਹੜੇ 9 ਮਹੀਨਿਆਂ ਵਾਲਾ ਦਾ ਟਾਈਮ ਸੀਗਾ ਉਹ 20 ਦਿਨਾਂ ਬਾਅਦ ਨਿਕਲਣ ਲੱਗਣਗੇ। ਉਹੀ ਬਸ 20 ਦਿਨਾਂ ਦੇ ਬਾਅਦ ਆਪਾਂ ਤੁਹਾਨੂੰ ਖੁਸ਼ਖਬਰੀ ਦੇ ਦਿੱਤੀ ਸੀਗੀ। ਆਪਣੇ ਕੋਲੇ ਦੋ nulla osta ਆ ਗਏ ਸੀਗੇ ਤੇ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਵੀ ਕਰਤੀ ਸੀ ਵੀਡੀਓ। ਤੇ ਉਸ ਤੋਂ ਬਾਅਦ ਵੀ ਜਿਹੜੇ ਸਾਲ ਵਾਲੇ ਪੇਪਰ ਆ ਨਾ, ਉਹਨਾਂ ਦੀ ਆਪਾਂ ਗੱਲ ਕਰਦੇ ਹਾਂ ਵੀ ਉਹ 60 ਦਿਨ ਬਾਅਦ ਨਿਕਲਣੇ ਸਟਾਰਟ ਹੋਣਗੇ। ਪਹਿਲਾਂ 9 ਮਹੀਨੇ ਵਾਲੇ, ਫਿਰ ਉਸ ਤੋਂ ਬਾਅਦ ਸਾਲ ਵਾਲੇ, ਤੇ ਡੋਮੈਸਟਿਕ ਸੇਮ ਹੀ ਟਾਈਮ ਹੁੰਦਾ ਇਹਨਾਂ ਦਾ, ਤੇ ਉਦੋਂ ਨਿਕਲਣਗੇ। ਤੇ ਉਹਦੀ ਤੁਸੀਂ ਟੈਨਸ਼ਨ ਨਾ ਲਓ, ਉਹਦਾ ਹਜੇ ਟਾਈਮ ਪਿਆ ਵਾ। ਤੇ ਉਹ ਤੁਹਾਡੇ ਪੱਕੇ ਪੇਪਰ ਆ ਜਿਹੜੇ ਸਾਲ ਵਾਲੇ, ਉਹਨਾਂ ਨੂੰ ਤਾਂ ਕਈ ਵਾਰ ਸਾਲ ਸਾਲ ਵੀ ਲੱਗ ਜਾਂਦਾ ਨਿਕਲਣ ਨੂੰ, ਹੈ ਨਾ। ਤੇ ਉਹਦੀ ਵੀ ਨਾ ਤੁਸੀਂ ਟੈਨਸ਼ਨ ਲਓ। ਜਿਹੜੇ ਬਾਕੀ ਵੀਰ ਕਹਿੰਦੇ 9 ਮਹੀਨੇ ਵਾਲੇ ਵੀ ਹਜੇ ਜੀ ਸਾਨੂੰ ਨਹੀਂ nulla osta ਮਿਲਿਆ, ਹਜੇ ਤਾਂ ਵੀਰ ਜੀ ਕੁਛ ਪਰਸੈਂਟ ਵੀ ਨਹੀਂ ਨਿਕਲੇ 9 ਮਹੀਨੇ ਵਾਲੇ ਪੇਪਰ। ਤੇ ਜਿਹੜੇ ਮੇਰੇ ਵੀਰਾਂ ਨੇ ਭਰੇ ਆ, ਜਿਨ੍ਹਾਂ ਨੂੰ ਸਲਿੱਪਾਂ ਮਿਲ ਗਈਆਂ, ਤੇ ਉਹਨਾਂ ਦੇ ਮਤਲਬ ਤੁਸੀਂ ਵੇਟ ਕੀ ਕਰੋ, ਤੁਸੀਂ ਤੁਹਾਨੂੰ ਆਖਿਆ ਤੁਹਾਡੇ 100% ਹੀ, ਜੇ ਤੁਹਾਡਾ ਸਹੀ ਪੇਪਰ ਤੁਹਾਡੇ ਭਰੇ ਗਏ ਆ ਤੇ ਤੁਹਾਨੂੰ ਤੁਹਾਡੇ ਪੇਪਰ ਆ ਜਿਹੜੇ 100% ਹੀ ਨਿਕਲਣਗੇ ਕੋਟੇ ਦੇ ਹਿਸਾਬ ਨਾਲ, ਕਿਉਂਕਿ ਕੋਟਾ ਇਸ ਵਾਰ ਜ਼ਿਆਦਾ ਸੀ ਤੇ ਪੇਪਰ ਘੱਟ ਭਰੇ ਗਏ ਆ। ਬਾਕੀ ਹੁਣ ਕਈ ਵੀਰਾਂ ਦੇ ਭੈਣਾਂ ਦੇ ਕਮੈਂਟ ਹੁੰਦੇ ਆ ਜੀ, ਅਸੀਂ ਤੁਹਾਨੂੰ ਕਮੈਂਟ ਕੀਤਾ, ਤੁਸੀਂ ਦੇਖਿਆ ਨਹੀਂ, ਰਿਪਲਾਈ ਨਹੀਂ ਕੀਤਾ। ਹਾਂਜੀ, ਉਹਦੇ ਲਈ ਆਪਾਂ ਸੌਰੀ ਮੰਗਦੇ ਹਾਂ। ਤੁਹਾਨੂੰ ਦੱਸਿਆ ਸੀਗਾ ਬਈ ਥੋੜ੍ਹਾ ਜਿਹਾ ਬਿਜੀ ਕਰਕੇ ਹੀ ਤੇ ਟਾਈਮ ਨਹੀਂ ਲੱਗਦਾ ਸੀਗਾ ਇੰਨਾ ਪੜ੍ਹਨ ਦਾ, ਕਮੈਂਟ ਤੇ ਜਵਾਬ ਦੇਣ ਦਾ। ਤੇ ਹੁਣ ਆਪਾਂ ਕਿਉਂਕਿ ਇੱਕ ਤਾਂ ਜ਼ਿਆਦਾ ਸੇਮ ਇਹੀ ਕਮੈਂਟ ਅੱਜ ਆ ਰਹੇ ਆ, ਇੱਕ ਤਾਂ ਵੀਰਾਂ ਦੇ ਸਲਿੱਪਾਂ ਨੂੰ ਲੈ ਕੇ ਹੈ ਨਾ, ਜਿਨ੍ਹਾਂ ਨੂੰ ਨਹੀਂ ਮਿਲੀਆਂ ਹਜੇ, ਤੇ ਜਿੰਨਾ ਬਾਕੀ ਵੀਰਾਂ ਦੇ ਜਿਹੜੇ 9 ਮਹੀਨੇ ਵਾਲੇ ਪੇਪਰ ਆ ਹੈ ਨਾ, ਵੀ ਉਹ ਹਜੇ ਕਦੋਂ ਨਿਕਲਣਗੇ, ਵੀ ਸਾਡੇ ਨਹੀਂ ਨਿਕਲੇ ਜਾਂ ਸਲਿੱਪਾਂ ਨਹੀਂ ਮਿਲੀਆਂ ਹੁੰਦੀਆਂ, ਤੇ ਜਾਂ ਵੀਰ ਜ਼ਿਆਦਾ ਸਾਲ ਵਾਲੇ ਪੇਪਰਾਂ ਬਾਰੇ ਪੁੱਛਦੇ ਆ ਵੀ ਸਾਲ ਵਾਲੇ ਪੇਪਰ ਕਦੋਂ ਨਿਕਲਣ ਲੱਗਣਗੇ, ਤੇ ਫਿਰ ਤਾਂ ਕਰਕੇ ਵੀ ਇੰਨਾ ਕਮੈਂਟਾਂ 'ਤੇ ਧਿਆਨ ਵੀ ਨਹੀਂ ਦਿੱਤਾ ਜਾਂਦਾ। ਤੇ ਹੁਣ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਵੀ ਨਾਲ ਦੀ ਨਾਲ ਹੀ ਤੁਹਾਡੇ ਕਮੈਂਟ ਪੜ੍ਹ ਕੇ ਤੇ ਨਾਲ ਦੀ ਨਾਲ ਹੀ ਆਪਾਂ ਰਿਪਲਾਈ ਕਰਿਆ ਕਰਾਂਗੇ ਵੈਸੇ, ਜਾਂ ਆਪਾਂ ਵੀਡੀਓ ਬਣਾ ਕੇ ਸਾਰਿਆਂ ਨਾਲ ਜਿਹੜੇ ਜਾਣਕਾਰੀ ਵਾਲੇ ਹੁੰਦੇ ਆ ਉਹ ਸ਼ੇਅਰ ਕਰਾਂਗੇ। ਹਾਂਜੀ, ਬਾਕੀ ਤਾਂ ਬਸ ਇੰਨਾ ਕੁ ਮੇਰੇ ਮਾਇੰਡ 'ਚ ਸੀਗੇ, ਤੇ ਜੇ ਕੋਈ ਹੋਰ ਕੋਈ ਗੱਲਬਾਤ ਹੋਈ ਤਾਂ ਆਪਾਂ ਅਗਲੀ ਵੀਡੀਓ 'ਚ ਲੈ ਕੇ ਬਣਾਵਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਤੁਹਾਨੂੰ ਆਪਾਂ ਆਈਡੀ ਦੱਸੀ ਸੀਗੀ ਆਪਣੀ, ਜਿਹਨੇ ਵੀ ਵੀਰਾਂ ਨੇ ਆਪਣੀਆਂ ਰਸੀਦਾਂ ਚੈੱਕ ਕਰਵਾਉਣੀਆਂ, ਸਲਿੱਪਾਂ, ਤੇ ਵੀ ਉਹ ਆਪਣੇ ਉਸ ਆਈਡੀ ਤੇ ਤੁਸੀਂ ਭੇਜ ਸਕਦੇ ਆ ਪਹਿਲਾਂ ਮੈਸੇਜ ਕਰਕੇ, ਤੇ ਉਹ ਤੁਹਾਨੂੰ ਆਪਾਂ ਚੈੱਕ ਕਰਕੇ ਦੱਸ ਦਾਂਗੇ ਵੀ ਤੁਹਾਡੀਆਂ ਰਸੀਦਾਂ ਜਿਹੜੀਆਂ ਅਸਲੀ ਆ ਕਿ ਨਕਲੀ ਆ। ਬਾਕੀ ਜਿਹੜੇ ਵੀਰਾਂ ਨੂੰ ਹਜੇ ਤੱਕ ਨਹੀਂ ਮਿਲੀਆਂ, ਆਪਾਂ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਉਹ ਹੁਣ ਤੁਸੀਂ ਜ਼ੋਰ ਪਾ ਕੇ ਆਪਣੀਆਂ ਸਲਿੱਪਾਂ ਮੰਗ ਸਕਦੇ ਹੋ। ਜੇ ਤੁਹਾਡੇ ਪੇਪਰ ਭਰੇ ਆ, ਫਿਰ ਤੁਹਾਨੂੰ ਸਲਿੱਪਾਂ ਹਰ ਹਾਲ 'ਚ ਮਿਲਣੀਆਂ ਚਾਹੀਦੀਆਂ ਵਾ। ਨਾ ਸਲਿੱਪਾਂ ਮਿਲਣ ਵਾਲੀ ਤਾਂ ਕੋਈ ਗੱਲ ਨਹੀਂ ਗੀ, ਹੈ ਨਾ। ਉਹ ਤੁਸੀਂ ਜ਼ੋਰ ਪਾ ਕੇ ਕਹਿ ਸਕਦੇ ਆ, ਪੈਸੇ ਭਰੇ ਆ ਤੁਸੀਂ ਤੇ ਤੁਹਾਡੇ ਪੇਪਰ ਕਲਿੱਕ ਹੋਏ ਆ, ਤਾਂ ਤੁਹਾਨੂੰ ਸਲਿੱਪਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ। ਠੀਕ ਆ ਜੀ, ਬਸ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਜੇ ਕਿਸੇ ਵੀਰ ਦਾ ਕਮੈਂਟ ਹੋਰ ਹੋਇਆ ਜਾਂ ਕਿਸੇ ਦਾ ਰਹਿ ਗਿਆ ਤੇ ਉਹਦੇ ਲਈ ਆਪਾਂ ਸੌਰੀ ਮੰਗਦੇ ਹਾਂ, ਆਪਾਂ ਅਗਲੀ ਵੀਡੀਓ 'ਚ ਉਹਦਾ ਕਮੈਂਟ ਦਾ ਆਨਸਰ ਦੇਵਾਂਗੇ। ਤੇ ਅੱਜ ਬਾਕੀ ਜਿਹੜੀ ਪੂਰੀ ਡਿਟੇਲ 'ਚ ਅਪੁਆਇੰਟਮੈਂਟਾਂ ਬਾਰੇ ਵੀ ਵੀਰਾਂ ਦੇ ਕਮੈਂਟ ਆ ਰਹੇ ਆ, ਜਿਨ੍ਹਾਂ ਦੇ ਨੂਲੇ ਵਾਸਤੇ ਨਿਕਲਣ ਲੱਗ ਗਿਆ, ਤੇ ਉਹ ਅੱਜ ਸ਼ਾਮ ਤੱਕ ਆਪਣੇ ਕੋਲ ਅਪੁਆਇੰਟਮੈਂਟਾਂ ਦੀ ਵੀ ਸ਼ਾਇਦ ਆ ਹੀ ਜਾਊਗੀ ਆਪਣੇ ਕੋਲੇ ਅਪਡੇਟ, ਤੇ ਵੀ ਫਿਰ ਸ਼ਾਮ ਤੱਕ ਜਦੋਂ ਵੀਡੀਓ ਬਣਾਉਣਗੇ ਤੇ ਉਹ ਪੂਰੀ ਵੀਡੀਓ ਤੁਸੀਂ ਦੇਖ ਲਿਓ, ਉਹਦੇ ਸੁਣ ਲਿਓ ਤੁਸੀਂ, ਤੇ ਉਹਦੇ 'ਚ ਇਹ ਤੁਹਾਡੇ ਨਾਲ ਸਾਰਾ ਸ਼ੇਅਰ ਕਰਨਗੇ। ਬਾਕੀ ਨੂਲੇ ਵਾਸਤੇ ਵੀ ਮਤਲਬ ਬਾਕੀ ਸਾਲ ਵਾਲੇ ਪੇਪਰਾਂ ਬਾਰੇ ਵੀ ਜਿੰਨੀ ਕੁ ਮੈਨੂੰ ਨੌਲੇਜ ਸੀਗੀ ਤੇ ਜਿੰਨੇ ਕੁ ਮੇਰੇ ਕੋਲ ਕਮੈਂਟ ਸੀਗੇ, ਤੇ ਮੈਂ ਕਿਹਾ ਚਲੋ ਆਪਾਂ 3-4 ਮਿੰਟ ਵੀਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਕਮੈਂਟਾਂ ਦੇ ਜਵਾਬ ਦਿੰਦੇ ਹਾਂ। ਠੀਕ ਆ ਜੀ, ਹੁਣ।